ਗੁਰਦਾਸਪੁਰ ਸਿਵਲ ਹਸਪਤਾਲ ਸ਼ਰੇਆਮ ਗੁੰਡਾਗਰਦੀ ਦਾ ਹੋਇਆ ਨਾਚ, ਚੱਲੇ ਤੇਜ਼ ਧਾਰ ਹਥਿਆਰ, ਘਟਨਾ ਕੈਮਰੇ 'ਚ ਹੋਈ ਰਿਕਾਰਡ, ਪੁਲਿਸ ਕਰ ਰਹੀ ਹੈ ਜਾਂਚ। ਗੁਰਦਾਸਪੁਰ ਸਿਵਲ ਹਸਪਤਾਲ ਵਿਖੇ ਦੇਰ ਰਾਤ ਇਲਾਜ ਲਈ ਦਾਖਲ ਇੱਕ ਧਿਰ ਤੇ ਦੂਸਰੀ ਧਿਰ ਵੱਲੋਂ ਹਸਪਤਾਲ ਅੰਦਰ ਵੜ ਕੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਕੁਝ ਵਿਅਕਤੀ ਵੀ ਜ਼ਖਮੀ ਹੋ ਗਏ। ਇਹ ਘਟਨਾ ਕੈਮਰੇ ਵਿੱਚ ਰਿਕਾਰਡ ਹੋ ਗਈ ਹੈ। ਤੁਸੀਂ ਮੌਕੇ ਦੀ ਵੀਡੀਓ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਸ਼ਰੇਆਮ ਪੁਲਿਸ ਦੇ ਸਾਹਮਣੇ ਇਹ ਗੁੰਡਾਗਰਦੀ ਦਾ ਨਾਚ ਹੋਇਆ ਅਤੇ ਕਿਵੇਂ ਤੇਜ਼ ਧਾਰ ਹਥਿਆਰ ਚਲਾਏ ਗਏ। ਮਾਮਲੇ ਨੂੰ ਲੈ ਕੇ ਇੱਕ ਧਿਰ ਤੇ ਜ਼ਖਮੀ ਜਗਜੀਤ ਸਿੰਘ ਅਤੇ ਮਾਮਲੇ ਦੀ ਜਾਂਚ ਕਰ ਰਹੇ ਸਿਟੀ ਥਾਣੇ ਦੇ ਐਸਐਚਓ ਨੇ ਦੱਸਿਆ ਕਿ ਇੱਕ ਧਿਰ ਪਿੰਡ ਦੁਮੜੀ ਨਾਲ ਸੰਬੰਧਿਤ ਹੈ ਤੇ ਦੂਸਰੀ ਧਿਰ ਪਿੰਡ ਖੋਖਰ ਰਾਜਪੂਤਾ ਨਾਲ ਸੰਬੰਧਿਤ ਹੈ। ਇਹਨਾਂ ਦੋਹਾਂ ਧਿਰਾਂ ਦੇ ਦੋ ਪੁੱਤਰ ਵਿਦੇਸ਼ ਰਹਿੰਦੇ ਹਨ ਅਤੇ ਉਹਨਾਂ ਦੋਵਾਂ ਪੁੱਤਰਾਂ ਦਰਮਿਆਨ ਵਿਦੇਸ਼ ਵਿੱਚ ਵੀ ਪੈਸਿਆਂ ਦੀ ਆਪਸੀ ਲੈਣ ਦੇਣ ਨੂੰ ਲੈ ਕੇ ਇੱਥੇ ਇਹ ਦੋਵੇਂ ਧਿਰਾਂ ਆਪਸ ਵਿੱਚ ਝਗੜ ਪਈਆਂ ਅਤੇ ਇੱਕ ਧਿਰ ਸਿਵਲ ਹਸਪਤਾਲ ਇਲਾਜ ਲਈ ਦਾਖਲ ਸੀ ਅਤੇ ਦੇਰ ਰਾਤ ਨੂੰ ਦੂਸਰੀ ਧਿਰ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਆਪਣੇ ਚਾਚਾ ਜੀ ਦਾ ਮੁੰਡਾ ਬਾਹਰ ਹੀ ਅਮਰੀਕਾ, ਤੇ ਉਹਦੇ ਤੋਂ ਬਾਅਦ 'ਚੋਂ ਇੱਕ ਮੁੰਡਾ ਗਿਆ ਸੀ ਪਿੰਡ ਖੋਖਰਾਂ ਦਾ, ਤੇ ਚਾਚਾ ਜੀ ਦੇ ਮੁੰਡੇ ਨੇ ਨਾ ਨਵਾਂ ਨਵਾਂ ਗਿਆ ਸੀ, ਇਸ ਕਰਕੇ ਥੋੜ੍ਹੀ ਉਹਦੀ ਨਾ ਪੈਸਿਆਂ ਦੀ ਹੈਲਪ ਕੀਤੀ ਸੀ। ਤੇ ਉਹਨਾਂ ਬਾਅਦ 'ਚ ਜਦੋਂ ਥੋੜ੍ਹਾ ਚਿਰ ਉਹਨੂੰ ਮਤਲਬ ਕਿ ਜੋਬ ਮਿਲ ਗਈ, ਫਿਰ ਉਹ ਚਾਚਾ ਜੀ ਦੇ ਮੁੰਡੇ ਨੇ ਉਹਦੇ ਕੋਲ ਪੈਸੇ ਮੰਗੇ, ਤੇ ਬਾਅਦ 'ਚ ਉਹਨਾਂ ਨੇ ਪੈਸੇ ਦੇਣ ਤੋਂ ਮਤਲਬ ਕਿ ਥੋੜ੍ਹਾ ਟਾਲ ਮਟੋਲਾ ਕੀਤਾ, ਤੇ ਇਸ ਕਰਕੇ ਨਾ ਉਹ ਥੋੜ੍ਹਾ ਗੁੱਸੇ 'ਚ ਮਤਲਬ ਕਿ ਇੱਕ ਦੂਜੇ ਨਾਲ ਗਾਲੀ ਗਲੋਚ ਹੋਏ ਉੱਥੇ ਬਾਹਰ। ਤੇ ਉਹ ਬਾਅਦ 'ਚ ਉਹਨਾਂ ਨੇ ਪਿੰਡ ਆਪਣੇ ਘਰ ਫੋਨ ਕੀਤਾ, ਤੇ ਮੁੜ ਕੇ ਘਰ ਉਹਦਾ ਦਾ ਜਿਹੜਾ ਬ੍ਰਦਰ ਸੀ ਉਹ ਧਮਕੀਆਂ ਦਿੰਦਾ ਸੀ ਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਵਾ, ਇੱਦਾਂ ਗੱਲ ਕਰਨੀ ਆ। ਤੇ ਉਹਦੇ ਫਾਦਰ ਸਾਹਿਬ ਆਏ ਸਾਡੇ ਘਰ ਰਾਜੀਨਾਮੇ ਲਈ, ਤੇ ਜਿਹੜਾ ਉਹਦਾ ਬ੍ਰਦਰ ਸੀ ਉਹ ਰਾਜੀਨਾਮਾ ਨਹੀਂ ਚਾਹੁੰਦਾ ਕਿ ਅਸੀਂ ਨਹੀਂ ਰਾਜੀਨਾਮਾ ਕਰਨਾ। ਤੇ ਉਹਦਾ ਫਾਦਰ ਬੈਠੇ ਦੇ ਸਾਡੇ ਘਰ ਰਾਜੀਨਾਮਾ ਕਰਨ ਵਾਸਤੇ, ਤੇ ਉਹ ਮਗਰੋਂ 20-25 ਮੁੰਡੇ ਲੈ ਕੇ ਤੇ ਘਰ ਪੈ ਗਿਆ। ਤੇ ਬਾਅਦ 'ਚ ਪਿੰਡ ਵਾਲਿਆਂ ਨੇ ਇੱਟਾਂ ਉੱਟਾਂ ਮਾਰ ਕੇ ਗੱਡੀਆਂ ਗੁੱਡੀਆਂ ਭੰਨੀਆਂ, ਫਿਰ ਉਹਨਾਂ ਨੂੰ ਭਜਾਇਆ ਤੇ ਫਿਰ ਥੋੜ੍ਹਾ ਬਚਾਅ ਹੋਇਆ ਸਾਡਾ ਉੱਥੇ। ਹਸਪਤਾਲ 'ਚ ਚਾਚਾ ਜੀ ਦੇ ਮੁੰਡੇ ਦੇ ਉੱਥੇ ਸੱਟ ਲੱਗੀ ਸੀ, ਇਹਨੂੰ ਅਸੀਂ ਐਡਮਿਟ ਕਰਵਾਉਣ ਆਏ ਸੀ ਤੇ ਇਹਨੂੰ ICU 'ਚ ਵਾੜਿਆ ਸੀ, ਤੇ ਆਪਣੇ ਡਾਕਟਰਾਂ ਨੇ ਸਾਨੂੰ ਨਾ ਬਾਹਰ ਕੱਢਤਾ ਸੀ ਉੱਥੋਂ। ਤੇ ਡਾਕਟਰਾਂ ਬਾਹਰ ਕੱਢਤਾ ਤੇ ਬਾਹਰੋਂ ਮੁੰਡੇ ਆਏ, ਚਾਰ ਪੰਜ ਛੇ ਮੁੰਡੇ ਆਏ ਤੇ ਉਹਨਾਂ ਨੇ ਆਂਦੇ ਸਾਡੇ ਦਾਤਰ ਮਾਰਨ ਲੱਗ ਪਏ। ਚਾਚਾ ਜੀ ਮੁੰਡੇ ਵੱਲ ਜਾਂਦੇ ਸੀ, ਅਸੀਂ ਡੱਕਿਆ ਉਹਨਾਂ ਨੂੰ, ਉਹਨਾਂ ਨੇ ਸਾਡੇ ਦਾਤਰ ਮਾਰਤੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲੇ।
ਇਹ ਜੀ ਕੋਈ ਨਾ ਪੈਸੇ ਦਾ ਲੈਣ ਦੇਣ ਸੀਗਾ। ਇਹ ਜਿਹੜੇ ਇੱਕ ਦਮੂੜੀ ਤੋਂ ਸੀਗੇ ਜੀ ਤੇ ਇੱਕ ਪਾਰਟੀ ਸੀਗੀ ਖੋਖਰ ਰਾਜਪੂਤਾਂ ਤੋਂ। ਇਹਨਾਂ ਦੋਨਾਂ ਦੇ ਬੇਟੇ ਬਾਹਰ ਨੇ ਤੇ ਇਹਨਾਂ ਦਾ ਬਾਹਰ ਬੇਟਿਆਂ ਦਾ ਹੀ ਪੈਸਿਆਂ ਦਾ ਲੈਣ ਦੇਣ ਸੀ। ਅੱਜ ਇਹ ਦਮੂੜੀ ਜਿਹੜੀ ਆ ਪਾਰਟੀ ਦਾ ਰਾਜੀਨਾਮਾ ਸੀ, ਉੱਥੇ ਰਾਜੀਨਾਮੇ ਦੌਰਾਨ ਇਹਨਾਂ ਦੀ ਲੜਾਈ ਹੋਈ ਹੈ। ਫਿਰ ਜਿਹੜੇ ਇੱਥੇ ਆ ਕੇ ਐਡਮਿਟ ਹੋਏ ਨੇ ਤੇ ਜਦੋਂ ਦਮੂੜੀ ਵਾਲੀ ਪਾਰਟੀ ਜਿਹੜੀ ਇੱਥੇ ਐਡਮਿਟ ਹੋਈ ਆ ਤੇ ਜਿਹੜੀ ਖੋਖਰ ਰਾਜਪੂਤਾਂ ਦੀ ਧਿਰ ਸੀਗੀ, ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਅਟੈਕ ਕੀਤਾ ਜੀ। ਨਹੀਂ ਵਿਗੜਨ ਦੇਣੀ ਅਸੀਂ, ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਦੇ ਜੋ ਇਹਨਾਂ ਨੇ ਕੀਤਾ ਉਸ ਮੁਤਾਬਕ ਇਹਨਾਂ ਨੂੰ ਸਜ਼ਾ ਦਵਾਵਾਂਗੇ।